ਆਹ ਦੇਖ ਲਓ ਬਠਿੰਡੇ ਦਾ ਟਰੈਫਿਕ ਦਾ ਹਾਲ। ਆਹ ਆਟੋ ਸੜਕ ਦੇ ਵਿਚਾਲੇ, ਲੋਕ ਕਾਰਾਂ ਦੇ ਵਿੱਚ ਬੈਠੇ ਆ, ਉਹ ਵੀ ਸੜਕ ਦੇ ਵਿਚਾਲੇ। ਰੇਹੜੀਆਂ ਦੇਖ ਲਓ ਤੁਸੀਂ, ਰੇਹੜੀਆਂ ਬਾਜ਼ਾਰ ਦੇ ਵਿਚਾਲੇ ਰੇਹੜੀਆਂ, ਪਾਰਕਿੰਗ ਵਾਲੀ ਥਾਂ 'ਚ ਰੇਹੜੀਆਂ ਖੜੀਆਂ। ਹੁਣ ਬੰਦਾ ਕਾਰ ਕਿੱਥੇ ਲਾਵੇ? ਅਗਲੇ ਲੋਕ ਕਾਰ ਦੇ ਵਿੱਚ ਹੀ ਬਹਿ ਜਾਂਦੇ ਆ, ਕਿਉਂਕਿ ਜੇ ਕਾਰ ਸਾਈਡ ਤੇ ਲਾਣਗੇ, ਸਾਈਡ ਵਾਸਤੇ ਥਾਂ ਤਾਂ ਰਹੀ ਨਹੀਂ। ਆਹ ਆਟੋ ਦਾ ਹਾਲ ਦੇਖ ਲਓ ਤੁਸੀਂ, ਸੜਕ ਦੇ ਉੱਤੇ ਆਟੋ ਹੀ ਆਟੋ ਖੜੇ ਆ। ਆਟੋ ਸਟੈਂਡ ਬਣਾ ਰੱਖਿਆ ਹੈ। ਆਟੋ ਸਟੈਂਡ ਦੇ ਨਾਮ ਦੇ ਉੱਤੇ ਆ ਮੱਛੀ ਮਾਰਕੀਟ ਵਾਲੀ ਪਾਰਕਿੰਗ ਹੈ ਜਿਹੜੀ, ਉਹਦੇ ਉੱਤੇ ਕਬਜ਼ਾ ਕਰਵਾਤਾ ਪ੍ਰਸ਼ਾਸਨ ਨੇ, ਨਗਰ ਨਿਗਮ ਨੇ। ਆ ਹੁਣ ਮੱਛੀ ਮਾਰਕੀਟ ਵਾਲੀ ਪਾਰਕਿੰਗ ਦੇ ਅੰਦਰੋਂ ਗੱਡੀਆਂ ਚੱਕੀ ਜਾਂਦੇ ਆ। ਕੋਈ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਭਾਈ, ਪਾਰਕਿੰਗ ਦੇ ਅੰਦਰੋਂ ਤੁਸੀਂ ਕਾਰਾਂ ਚੱਕ ਕੇ ਕਿਹੜਾ ਟਰੈਫਿਕ ਸੁਧਾਰ ਰਹੇ ਹੋ? 800-800 ਰੁਪਏ ਲਈ ਜਾਂਦੇ ਹੋ ਤੁਸੀਂ। ਆਹ ਤਾਂ 60 ਸਾਲ ਪੁਰਾਣਾ ਜਿਹੜਾ ਟੈਕਸੀ ਸਟੈਂਡ ਹੈ, ਇਹਨੂੰ ਤੁਸੀਂ ਆਟੋ ਸਟੈਂਡ ਦੇ ਨਾਮ ਦੇ ਉੱਤੇ ਇਹ ਜਗ੍ਹਾ ਜਿਹੜੀ ਹੈ ਲੋਕਾਂ ਤੋਂ ਤੁਸੀਂ ਲੈ ਲਈ, ਤਾਂ ਕਿ ਇੱਥੇ ਕਾਰਾਂ ਨਾ ਖੜਾ ਸਕਣ, ਮਤਲਬ ਖੜਾਉਣ ਤੇ ਤੁਸੀਂ ਟੋਅ ਕਰ ਸਕੋ। ਤੇ ਆਟੋ ਕਿੱਥੇ ਖੜਦੇ ਆ? ਸੜਕ ਦੇ ਉੱਤੇ, ਸੜਕ ਦੇ ਵਿਚਾਲੇ। ਇਹ ਲੁੱਟ ਚੱਲੀ ਜਾਂਦੀ ਹੈਗੀ ਆ ਬਠਿੰਡਾ ਨਗਰ ਨਿਗਮ ਦੀ। ਕਮਾਲ ਦੀ ਗੱਲ ਹੈ, ਕਾਹਦੀ ਟਰੈਫਿਕ ਸੁਧਾਰ ਹੋ ਰਿਹਾ ਹੈਗਾ? ਰੇਹੜੀਆਂ ਵਿਚਾਲੇ, ਕਾਰਾਂ ਵਿਚਾਲੇ, ਸੜਕ ਦੇ ਉੱਤੇ। ਹੁਣ ਕਾਰਾਂ ਕਿੱਥੇ ਖੜ੍ਹਾ ਕਰਨ? ਰੇਹੜੀਆਂ ਨੇ ਕਬਜ਼ਾ ਕਰ ਰੱਖਿਆ ਸਾਰੇ ਬਾਜ਼ਾਰਾਂ ਦੇ ਵਿੱਚ, ਯੈਲੋ ਲਾਈਨਾਂ ਦੇ ਉੱਤੇ। ਜਿੱਥੇ ਮਰਜ਼ੀ ਚਲੇ ਜਾਓ, ਸਦਰ ਬਾਜ਼ਾਰ ਚਲੇ ਜਾਓ, ਹਸਪਤਾਲ ਬਾਜ਼ਾਰ ਚਲੇ ਜਾਓ, ਸਿਰਕੀ ਬਾਜ਼ਾਰ ਚਲੇ ਜਾਓ, ਆਰਿਆ ਸਮਾਜ ਚੌਂਕ ਚਲੇ ਜਾਓ, ਸਪੋਰਟਸ ਮਾਰਕੀਟ ਚਲੇ ਜਾਓ, ਰੇਹੜੀਆਂ ਹੀ ਰੇਹੜੀਆਂ ਲੱਗੀਆਂ, ਸਾਰੀਆਂ ਯੈਲੋ ਲਾਈਨਾਂ ਖਤਮ। ਜਿਹੜੇ ਲੋਕ ਪਾਰਕਿੰਗ ਦੇ ਅੰਦਰ ਲਾਉਂਦੇ ਆ, ਉਹ ਜਾਣ ਬੁੱਝ ਕੇ ਪਾਰਕਿੰਗ ਨੂੰ ਬਣਾਤਾ ਤੁਸੀਂ ਆਟੋ ਸਟੈਂਡ ਵੀ। ਤਾਂ ਆਟੋ ਸਟੈਂਡ ਹੈ ਜੀ, ਆਟੋ ਖੜੇ ਆ ਸੜਕ ਦੇ ਉੱਤੇ। ਬੁਰਾ ਹਾਲ ਕੀਤਾ ਹੋਇਆ ਆਟੋ ਵਾਲਿਆਂ ਨੇ। ਤੇ ਇੱਕ ਸਕੈਮ ਚਲਾਇਆ ਹੈਗਾ, 800-800 ਰੁਪਈਆ ਪਾਰਕਿੰਗ ਦੇ ਅੰਦਰੋਂ ਗੱਡੀਆਂ ਚੱਕ ਚੱਕ ਕੇ ਲੋਕਾਂ ਤੋਂ ਲੁੱਟਿਆ ਜਾ ਰਿਹਾ। ਕਿੱਡੀ ਮਾੜੀ ਗੱਲ ਹੈ ਇਹ। ਇਹ ਸਿਰਫ ਬਠਿੰਡੇ ਦੇਖਣ 'ਚ ਮਿਲ ਰਿਹਾ ਵੀ ਪਾਰਕਿੰਗ ਦੇ ਅੰਦਰੋਂ ਜਿਹੜੀਆਂ ਕਾਰਾਂ ਟੋਅ ਕੀਤੀਆਂ ਜਾ ਰਹੀਆਂ, 800-800 ਰੁਪਏ, ਪਾਰਕਿੰਗ ਦੇ ਅੰਦਰੋਂ ਗੱਡੀਆਂ ਯਾਰ ਚੱਕਣੀਆਂ, ਕਿੱਥੇ ਲਿਖਿਆ ਦੱਸੋ? ਆਹ ਬਠਿੰਡੇ ਦੀ ਟਰੈਫਿਕ ਸੁਧਾਰ ਹੈ ਨਗਰ ਨਿਗਮ ਦਾ। ਕਿੱਡੀ ਮਾੜੀ ਗੱਲ ਹੈ ਇਹ, ਕਿੱਡੀ ਮਾੜੀ ਗੱਲ ਹੈ।